ਤੁਸੀਂ ਦੇਖੇ ਸੜਕ ਸੁਰੱਖਿਆ ਜਿਹੜਾ ਮਾਹ ਮਹੀਨਾ ਸੀ ਸਪਤਾਹ ਦੇ ਮਨਾ ਰਹੇ ਹਾਂ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ। ਇਹਦੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ ਇੱਥੇ ਮੇਰੇ ਮੁਲਾਜ਼ਮ ਨਾਲ ਰੇਲਵੇ ਸਟੇਸ਼ਨ 'ਤੇ ਪਹੁੰਚਿਆ ਯੂਨੀਅਨ 'ਚ, ਇਹਨਾਂ ਨੂੰ ਜਾਗਰੂਕ ਕੀਤਾ ਟਰੈਫਿਕ ਨਿਯਮਾਂ ਬਾਰੇ। ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ, ਟ੍ਰਿਪਲ ਸਵਾਰੀ ਹੋ ਗਈ, ਸ਼ਰਾਬ ਪੀ ਕੇ ਗੱਡੀ ਚਲਾਉਣੀ, ਓਵਰ ਸਪੀਡ ਦਾ ਹੋ ਗਿਆ, ਠੀਕ ਹੈ ਨੀ। ਇਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟਰੈਫਿਕ ਰੂਲਾਂ ਦੀ ਆ ਇਨ ਬਿਨ ਪਾਲਣਾ ਕਰੋ, ਤਾਂ ਜੋ ਤੋਂ ਅੱਗੇ ਜਿਹੜੇ ਆਪਣੇ ਗਾਹਾਂ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਲਬ ਰੂਲਾਂ ਬਾਰੇ ਵੀ ਆਪਾਂ ਰੂਲ ਦੀ ਜੇ ਉਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ, ਠੀਕ ਹੈ ਨਾ ਜੀ।
ਜਿਵੇਂ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ, ਉਹਨਾਂ ਬਾਰੇ ਵੀ ਦੱਸਿਆ ਗਿਆ ਇਹਨਾਂ ਨੂੰ ਵੀ ਓਵਰ ਨਾ ਭਰੇ ਜਾਣ।
ਹਾਂ, ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ ਅਠਾਰਾਂ ਸਾਲ ਤੋਂ ਮਾਈਨਰ ਬੱਚੇ ਨੇ, ਘੱਟ ਉਮਰ ਦੇ ਨੇ, ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਵੀ ਅਠਾਰਾਂ ਸਾਲ ਦਾ ਹੀ ਬੱਚਾ ਚਲਾ ਸਕਦਾ, ਆਪਣਾ ਲਾਇਸੈਂਸ ਬਣਾਓ। ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ। ਅਠਾਰਾਂ ਸਾਲ ਦਾ ਬੱਚੇ ਕੋਈ ਵੀ ਜੇ ਅਗਰ ਕੋਈ ਚਲਾਉਂਦਾ ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ।
ਕਿਹੜੇ ਕਿਹੜੇ ਰੂਲ ਨੂੰ ਸਮਝਾਏ ਗਏ?
ਇਹਨਾਂ ਦੇ ਵਿੱਚ ਜਿਵੇਂ ਜੀ ਆਹ ਟ੍ਰਿਪਲ ਸਵਾਰੀ ਹੋ ਗਿਆ, ਹੈਲਮਟ ਹੋ ਗਿਆ ਜੀ, ਠੀਕ ਹੈ ਨਾ ਜੀ, ਸੀਟ ਬੈਲਟ ਹੋ ਗਈ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਓਵਰ ਸਪੀਡ ਨਹੀਂ ਚਲਾਉਣੀ ਹੈਗੀ, ਇਹਨਾਂ ਨਿਯਮਾਂ ਬਾਰੇ ਦੱਸਿਆ ਗਿਆ ਜੀ।
ਧੁੰਦ ਸੰਘਣੀ ਪੈ ਰਹੀ ਉਸ ਬਾਰੇ ਵੀ ਜਿਹੜਾ।
ਹਾਂ, ਧੁੰਦ ਬਾਰੇ ਵੀ ਇਹਨੇ ਦੇਖੋ ਤੁਸੀਂ ਹੁਣ ਮੇਰੇ ਉੱਧਰ ਆਹੀ ਬੌੜਾ ਗੇਟ ਮੈਂ ਲਾਏ ਨੇ, ਜਿਵੇਂ ਉੱਥੇ ਬਣਿਆ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ, ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਹੈ ਉੱਪਰ ਚੜ੍ਹ ਜਾਂਦੀ ਹੈ ਗੱਡੀ ਦਾ ਨੁਕਸਾਨ ਹੁੰਦਾ ਹੁੰਦਾ। ਉਹ ਮੈਂ ਬਣਵਾ ਕੇ ਉੱਥੇ ਉਹ ਵੀ ਰਖਾਏ ਨੇ। ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਟਿੱਕਰ ਨੇ ਪਿੱਛੇ ਲਾ ਰਿਹਾ ਸਾਰਿਆਂ ਦੇ। ਬਾਕੀ ਇਹਨਾਂ ਨੂੰ ਇਹ ਵੀ ਕਹਿ ਰਿਹਾ ਵੀ ਹੌਲੀ, ਧੁੰਦ ਦਾ ਮੌਸਮ ਹੈ, ਕੋਈ ਗੱਲ ਨਹੀਂ, ਪੰਜ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਨਾਲ ਬੱਚੇ ਬੈਠੇ ਨੇ, ਸਵਾਰੀਆਂ ਬੈਠੀਆਂ ਨੇ, ਆਪਾਂ ਸਵਾਰੀਆਂ ਨੂੰ ਸੇਫ ਰੱਖਣਾ, ਆਪ ਵੀ ਸੇਫ ਰਹਿਣਾ, ਸਵਾਰੀ ਨੂੰ ਸੇਫ ਰੱਖਣਾ, ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਤੁਸੀਂ ਵੱਖ ਵੱਖ ਜਗ੍ਹਾ 'ਤੇ ਜਾ ਰਹੇ ਹੋ, ਤੁਸੀਂ ਸਕੂਲਾਂ 'ਤੇ ਵੀ ਜਾ ਰਹੇ ਹੋ, ਉਰੇ ਰੇਲਵੇ ਸਟੇਸ਼ਨ 'ਤੇ ਵੀ ਆਏ ਹੋ ਉਹਨਾਂ ਨੂੰ ਅਵੇਅਰ ਕਰਨ ਲਈ। ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਓਗੇ?
ਮੈਂ ਜੀ ਹੁਣ ਇਸ ਤੋਂ ਬਾਅਦ ਟਰੱਕ ਯੂਨੀਅਨ ਜਾ ਰਿਹਾ ਜੀ। ਟਰੱਕ ਯੂਨੀਅਨ 'ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ ਉਹਨਾਂ ਨੂੰ ਸਾਰਾ ਜਾਗਰੂਕ ਕਰੂੰਗਾ ਤੇ ਆਪਣੇ ਟਰੈਫਿਕ ਬਾਰੇ ਵੀ, ਤੇ ਬਾਕੀ ਸਕੂਲਾਂ 'ਚ ਵੀ ਜਾਊਂਗਾ, ਵੱਖ ਵੱਖ ਸਕੂਲਾਂ 'ਚ ਜਾਗਰੂਕ ਕਰਕੇ ਪਹਿਲਾਂ ਵੀ ਮੈਂ ਅਵੇਅਰ ਕਰਦਾ ਰਹਿੰਦਾ।
ਜੇ ਨਹੀਂ ਕੋਈ ਇੰਨ ਮਿੰਨ ਪਾਲਣਾ ਕਰੂਗਾ, ਤੁਸੀਂ ਅਵੇਅਰ ਕਰ ਰਹੇ ਹੋ, ਵੱਖ ਵੱਖ ਜਗ੍ਹਾ 'ਤੇ ਜਾ ਰਹੇ ਹੋ, ਫਿਰ ਉਹਦੇ ਬਾਰੇ ਕੀ ਕਰਦੇ?
ਉਹ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ, ਦੇਖੋ ਪਹਿਲਾਂ ਸਾਡਾ ਫਰਜ਼ ਆ ਸਮਝਾਉਣਾ, ਜੇ ਨਹੀਂ ਕੋਈ ਸਮਝੂਗਾ ਫਿਰ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਸਾਡੇ ਟ੍ਰੈਫਿਕ ਇੰਚਾਰਜ ਬਲਜੀਤ ਸਿੰਘ ਜੀ ਬਹੁਤ ਵਧੀਆ ਇੰਚਾਰਜ ਆ ਸਾਡੇ, ਜਿਹੜੇ ਸਾਨੂੰ ਨੇਮ ਸਮਝਾਏ ਆ, ਜਿਵੇਂ ਸੀਟ ਬੈਲਟ ਹੋ ਗਈ, ਦੋ ਸਵਾਰੀਆਂ ਬਿਠਾਉਣੀ, ਉਹ ਜਿਵੇਂ ਤਿੰਨ ਸਵਾਰੀਆਂ ਆਟੋ ਤੇ ਮੋਟਰਸਾਈਕਲ ਦੇ ਦੋ। ਬਾਕੀ ਆ ਜਿੰਨਾ ਵੀ ਉਹ ਟ੍ਰੈਫਿਕ ਦਾ ਉਹ ਕੋਈ ਉਲੰਘਣਾ ਨਹੀਂ ਕਰਨੀ, ਨਾ ਲਾਲ ਬੱਤੀ ਦੀ ਕਰਨੀ, ਨਾ ਕਿਸੇ ਚੀਜ਼ ਦੀ ਨਹੀਂ ਕਰਨੀ।
ਜਿੱਦਾਂ ਹੁਣ ਦਿਨੋਂ ਦਿਨ ਧੁੰਦ ਵੱਧਦੀ ਜਾ ਰਹੀ ਹੈ, ਸੜਕੀ ਹਾਦਸੇ ਵੀ ਵਾਪਰਦੇ ਨੇ, ਪਰ ਉਸ ਬਾਰੇ ਕੀ ਕਹਿਣਾ?
ਸਰ ਉਹਦਾ ਸਮਝਾਇਆ ਵੀ ਆਰਾਮ ਨਾਲ ਚੱਲਣਾ, ਕਾਹਲੀ ਨਹੀਂ ਕਰਨੀ, ਆਪਣੇ ਨੇਮ ਅਨੁਸਾਰ ਚੱਲਣਾ, ਸਾਈਡ ਆਪਣੀ ਦੇਖ ਕੇ ਚੱਲਣਾ, ਅੱਗੇ ਅੱਗੇ ਵੀ ਦੇਖਣਾ, ਪਿੱਛੇ ਵੀ ਧਿਆਨ ਰੱਖਣਾ, ਸਾਰੀਆਂ ਗੱਲਾਂ ਮੈਂ ਸਮਝਾਈਆਂ ਨੇ।
ਤੁਸੀਂ ਕੀ ਵਿਸ਼ਵਾਸ ਦਵਾਇਆ?
ਅਸੀਂ ਉਹਨਾਂ ਦੇ ਨਾਲ ਹੀ ਹਾਂ ਜੀ ਸਰ, ਕੋਈ ਅਣਗਾ ਨਹੀਂ ਕਰਦੇ ਕਿਸੇ ਚੀਜ਼ ਦੀ ਵੀ। ਜੋ ਵੀ ਸਾਨੂੰ ਸਮਝਾਉਂਦੇ, ਅਸੀਂ ਉਹਨਾਂ ਦੀ ਗੱਲ ਸਮਝਾਂਗੇ ਸਾਰੀ।
ਸਰ, ਉਹ ਸਾਨੂੰ ਇਸ ਤਰ੍ਹਾਂ ਕਰਕੇ ਕਹਿੰਦੇ ਵੀ ਜਿਹਨੇ ਮਤਲਬ ਜ਼ਿਆਦਾ ਸਵਾਰੀ ਨਹੀਂ ਬਿਠਾਉਣੀ, ਵੀ ਅਠਾਰਾਂ ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਨਹੀਂ ਚਲਾਉਣਾ, ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟਰੈਫਿਕ ਹੈ ਵੀ ਇਹਨਾਂ ਦੇ ਨਾਲ ਇਹ ਰਲ ਕੇ ਚੱਲਣਾ, ਠੀਕ ਹੈ ਸਰ। ਵੀ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ, ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ, ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਧੁੰਦ ਤੋਂ ਅਵੇਅਰ ਕਰਕੇ ਗਏ ਨੇ ਸਾਰੇ ਨੂੰ। ਵੀ ਬਾਕੀ ਜਿੰਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ, ਜੇ ਕੋਈ ਗੱਡੀ ਚਲਾਉਂਦਾ ਵੀ ਆ।
ਵਿਸ਼ਵਾਸ ਦਿਵਾਇਆ।
ਅਸੀਂ ਉਹਨਾਂ ਦੇ ਨਾਲ ਆ ਸਰ, ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ।